ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਬਿਪਤਾ ਦੇ ਵਿੱਚ ਘਿਰਿਆ ਹੋਇਆ ਹੈ। ਪੰਜਾਬ ਦੀਆਂ ਨਦੀਆਂ, ਜਿਹੜੀਆਂ ਕਿ ਪੰਜਾਬ ਦਾ ਜੀਵਨ ਹੋਇਆ ਕਰਦਾ ਸੀ, ਪਰ ਅੱਜ ਇਨਸਾਨ ਦੀ ਅਜਿਹੀ ਗਲਤੀ ਕਿ ਉਹੀ ਜਿਹੜਾ ਪੰਜ ਦਰਿਆਵਾਂ ਦਾ ਪਾਣੀ ਆ, ਅੱਜ ਪੰਜਾਬ ਦੇ ਵਾਸੀਆਂ ਦੇ ਵਾਸਤੇ, ਇਸ ਧਰਤੀ ਦੇ ਜਾਇਆਂ ਦੇ ਵਾਸਤੇ ਇੱਕ ਮੁਸੀਬਤ ਦੀ ਨਿਆਈਂ ਜਿਹੜਾ ਦਿਖਾਈ ਦੇ ਰਿਹਾ ਹੈ। ਉਹ ਪਾਣੀ ਜਿਹਨੇ ਸਦੀਆਂ ਤੋਂ ਇਸ ਧਰਤੀ ਨੂੰ ਸਿੰਜਿਆ ਆ, ਇਸ ਦੀ ਆਬੋ ਹਵਾ, ਇਸ ਦੀ ਜ਼ਮੀਨ ਜਿਹੜੀ ਆ, ਇਹਨਾਂ ਪਾਣੀਆਂ ਦੇ ਨਾਲ ਗੂੜ੍ਹੀ ਸਾਂਝ ਆ। ਪਰ ਇਨਸਾਨੀ ਦਿਮਾਗ ਦੀ ਕਾਢ, ਚਤਰ ਚਤੁਰਾਈਆਂ ਅਜਿਹੀਆਂ ਵਰਤੀਆਂ ਗਈਆਂ ਕਿ ਅੱਜ ਉਹੀ ਪਾਣੀ ਪੰਜਾਬ ਦੇ ਬੂਹਿਆਂ ਦੇ ਵਿੱਚ, ਘਰਾਂ ਦੇ ਵਿੱਚ ਆ ਕੇ ਜਿਹੜਾ ਆ, ਉਹ ਜਿੱਥੇ ਜਾਨ ਮਾਲ ਦਾ ਨੁਕਸਾਨ ਕਰ ਰਿਹਾ ਹੈ, ਪਰ ਉਹਦੇ ਨਾਲ ਨਾਲ ਸਾਡੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਜਾਇਦਾਦਾਂ ਆ, ਉਹਨਾਂ ਦਾ ਵੀ ਬਹੁਤ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਕਰ ਰਿਹਾ ਹੈਗਾ। ਪਰ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਜਿਹੜੀ ਪੁਰਾਣੀ ਕਹਾਵਤ ਆ, ਉਹਦੇ ਤੇ ਪੂਰਾ ਖਰਾ ਉਤਰਦੇ ਹੋਏ ਇਸ ਧਰਤੀ ਦੇ ਜਾਏ ਜਿਹੜੇ ਆ, ਇਸ ਮੁਸੀਬਤ ਦੇ ਸਮੇਂ ਆਪਣੀ ਪਿੱਠ ਨਹੀਂ ਦਿਖਾਈ, ਆਪਣੇ ਇਤਿਹਾਸ ਨੂੰ ਜਿਉਂਦਾ ਰੱਖਿਆ ਆ। ਆਪਣੀ ਅਣਖ ਗੈਰਤ ਵਾਲਾ ਉਹ ਜਿਹੜਾ ਸੁਭਾਅ ਹੈਗਾ ਆ, ਆਪਣਾ ਜਿੰਦਾ ਦਿਲੀ ਵਾਲਾ ਸੁਭਾਅ ਜਿਹੜਾ ਆ, ਚਾਹੇ ਲੱਖ ਮੁਸੀਬਤਾਂ ਨੇ, ਲੱਖ ਖਤਰੇ ਨੇ, ਪਰ ਫੇਰ ਵੀ ਇਹ ਹੱਸੂ ਹੱਸੂ ਕਰਦੇ ਚਿਹਰੇ ਲੈ ਕੇ ਇਸ ਮੁਸੀਬਤ ਦੇ ਸਾਹਮਣੇ ਆਪਣੇ ਹਿੱਕਾਂ ਡਾਹ ਕੇ ਜਿਹੜਾ ਆ, ਪੰਜਾਬ ਅੱਜ ਆਪਣੀ ਲੜਾਈ ਜਿਹੜਾ ਖੁਦ ਲੜਦਾ ਪਿਆ ਆ। ਤੇ ਇਸ ਔਖੇ ਸਮੇਂ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਜਿਹੜੇ ਪੁੱਤ ਹੈਗੇ ਆ, ਚਾਹੇ ਜਿਸਮਾਨੀ ਤੌਰ ਤੇ ਆਪਾਂ ਕਹਿ ਸਕਦੇ ਹਾਂ ਇਸ ਧਰਤੀ ਤੋਂ ਦੂਰ ਬੈਠੇ ਆ, ਵਿਦੇਸ਼ਾਂ ਵਿੱਚ ਬੈਠੇ ਆ, ਇਹ ਇਸ ਪੰਜਾਬ ਤੋਂ ਬਹੁਤ ਦੂਰ ਦੂਰ ਬੈਠੇ ਆ, ਪਰ ਜਦੋਂ ਵੀ ਪੰਜਾਬ ਦੇ ਵੱਲ ਕਿਤੇ ਅਜਿਹੀ ਗਰਮ ਹਵਾ ਵਗਦੀ ਆ, ਤਾਂ ਉਹ ਜਿਹੜੇ ਪੰਜਾਬ ਦੇ ਪੁੱਤ ਆ, ਉਹਨਾਂ ਦਾ ਜਿਹੜਾ ਅੰਦਰ ਦਾ ਆਪਾਂ ਕਹਿ ਸਕਦੇ ਹਾਂ ਆਪਾ ਆ, ਜਿਹੜੇ ਹਿਰਦੇ ਆ, ਉਹ ਵਲੂੰਧਰੇ ਜਾਂਦੇ ਆ ਤੇ ਪੰਜਾਬ ਦੀ ਖਿੱਚ ਉਹਨਾਂ ਨੂੰ ਇਸ ਧਰਤੀ ਵੱਲ ਖਿੱਚ ਲਿਆਉਂਦੀ ਆ ਤੇ ਹਰ ਤਰ੍ਹਾਂ ਦਾ ਹੀਲਾ ਵਸੀਲਾ ਕਰਕੇ ਆਪਣੀ ਇਸ ਧਰਤੀ ਦੇ ਵਾਸਤੇ ਜਿਹੜਾ ਆ ਉਹ ਯਤਨ ਕਰਦੇ ਆ। ਅੱਜ ਜਦੋਂ ਪੰਜਾਬ ਨੂੰ ਲੋੜ ਆ, ਤਾਂ ਬਹੁਤ ਸਾਰੇ ਪੰਜਾਬ ਦੇ ਜਿਹੜੇ ਜਾਏ ਹੈਗੇ ਆ, ਉਹ ਹਰ ਹੀਲੇ ਵਸੀਲੇ ਨਾਲ ਜਿੰਨਾ ਵੀ ਸਹਿਯੋਗ, ਜਿਹੋ ਜਿਹਾ ਵੀ ਸਹਿਯੋਗ ਉਹ ਕਰ ਸਕਦੇ ਆ, ਆਪਣੀ ਮਿਹਨਤ ਦੀ ਕਮਾਈ ਆਪ ਕਰ ਰਹੇ ਤੇ ਆਪਣੇ ਹੋਰ ਜਿੰਨੇ ਵੀ ਉਹਨਾਂ ਦੇ ਕਹਿ ਸਕਦੇ ਆ, ਉਹਨਾਂ ਦੇ ਨਾਲ ਸੰਪਰਕ ਦੇ ਵਿੱਚ ਲੋਕ ਹੈਗੇ ਆ, ਜਾਂ ਜਿਹੋ ਜਿਹਾ ਵੀ ਹੀਲਾ ਵਸੀਲਾ ਕਰਕੇ ਉਹ ਪੰਜਾਬ ਵਾਸਤੇ ਅੱਜ ਆਪਣੀ ਜਿਹੜੀ ਕਹਿ ਸਕਦੇ ਆ ਵੀ ਉਹ ਆਪਣੀਆਂ ਸੇਵਾਵਾਂ ਜਿਹੜੀਆਂ ਦੇ ਰਹੇ ਹੈਗੇ ਆ। ਸੋ ਸਾਡਾ ਇਤਿਹਾਸ ਰਿਹਾ ਹੈ ਕਿ ਜਦੋਂ ਜਦੋਂ ਵੀ ਇਸ ਧਰਤੀ ਨੂੰ ਕਿਤੇ ਲੋੜ ਪਈ ਆ, ਸਾਡੀ ਇਸ ਧਰਤੀ ਦੇ ਜਿਹੜੇ ਜਾਏ ਆ, ਉਹਨਾਂ ਨੇ ਕਦੇ ਵੀ ਆਪਣੀ ਪਿੱਠ ਨਹੀਂ ਦਿਖਾਲੀ। ਅੱਜ ਜਦੋਂ ਪੰਜਾਬ ਨੂੰ ਲੋੜ ਆ, ਆਪਣੀਆਂ ਹਿੱਕਾਂ ਡਾਹ ਕੇ ਇਸ ਧਰਤੀ ਦੇ ਜਿਹੜੇ ਨੌਜਵਾਨ ਹੈਗੇ ਆ, ਪੁੱਤ ਆ, ਕਿਉਂਕਿ ਇਹੋ ਜਿਹੇ ਜਿਹੜੇ ਪੁੱਤ ਆ, ਕਿਉਂਕਿ ਜਿਹੜਾ ਧਰਤੀ ਆ, ਇਹ ਗੈਰਤਮੰਦਾਂ ਦੀ ਧਰਤੀ ਆ, ਅਣਖੀ ਸੂਰਬੀਰ ਯੋਧਿਆਂ ਦੀ ਧਰਤੀ ਆ, ਤੇ ਜਿਹੜਾ ਖੂਨ ਗੈਰਤਮੰਦ ਅਣਖੀ ਖੂਨ ਆ, ਤੇ ਉਹ ਕਦੇ ਵੀ ਜਿਹੜਾ ਪੰਜਾਬ ਨੂੰ ਪਿੱਠ ਨਹੀਂ ਦਿਖਾਉਂਦਾ। ਜਦੋਂ ਜਦੋਂ ਵੀ ਪੰਜਾਬ ਨੂੰ ਲੋੜ ਪਈ ਆ, ਆਪਣੀਆਂ ਹਿੱਕਾਂ ਡਾਹ ਕੇ, ਆਪਣਾ ਸਭ ਕੁਝ ਕੁਰਬਾਨ ਕਰਕੇ ਵੀ ਜਿਹੜਾ ਆ ਆਪਣੇ ਭਰਾਵਾਂ ਦੇ ਨਾਲ ਖੜਦੇ ਆਏ ਆ। ਤੇ ਅੱਜ ਉਹ ਸਾਰਾ ਜਿੱਥੇ ਇਤਿਹਾਸ ਦੁਹਰਾ ਰਹੇ ਆ। ਬਹੁਤ ਸਾਰੀਆਂ ਚੀਜ਼ਾਂ, ਸਾਡਾ ਨੌਜਵਾਨ ਸੀਗਾ, ਸਾਡੀ ਨਵੀਆਂ ਪਨੀਰੀਆਂ ਜਿਹੜੀਆਂ ਆ, ਉਹ ਇਸ ਇਤਿਹਾਸ ਤੋਂ ਵਾਕਫ ਨਹੀਂ ਹੈਗੀਆਂ। ਪਰ ਜਦੋਂ ਜਦੋਂ ਵੀ ਕੋਈ ਇਹੋ ਜਿਹਾ ਹੀਲਾ ਵਸੀਲਾ ਬਣਦਾ ਆ ਸਾਡੇ ਇਤਿਹਾਸ ਦੇ ਸਾਹਮਣੇ, ਜਾਂ ਇਸ ਵੇਲੇ ਵੀ ਜਦੋਂ ਸਾਡੇ ਅਜੋਕੇ ਸਮੇਂ ਦੇ ਵਿੱਚ ਵੀ ਜਦੋਂ ਕੋਈ ਇਹੋ ਜਿਹੀ ਪਰਖ ਦੀ ਘੜੀ ਆਉਂਦੀ ਆ, ਤਾਂ ਉਹ ਜਿਹੜਾ ਖੂਨ ਹੈਗਾ ਆ, ਖੁਦ ਉਬਾਲੇ ਮਾਰ ਕੇ ਸਾਹਮਣੇ ਆ ਰਿਹਾ ਹੈਗਾ ਆ। ਸੋ ਧੰਨਵਾਦ ਇਹਨਾਂ ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਇਸ ਬਿਪਤਾ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜ੍ਹਨ ਦਾ ਫੈਸਲਾ ਕੀਤਾ ਆ। ਤੁਹਾਡੀਆਂ ਇਹ ਸੇਵਾਵਾਂ ਹੁਣ ਨਹੀਂ, ਆਉਣ ਵਾਲੇ ਯੁੱਗਾਂ ਯੁੱਗਾਂ ਤੱਕ ਜਿਹੜੀ ਆ ਉਹ ਪੰਜਾਬ ਵਾਲੇ ਯਾਦ ਰੱਖੂਗਾ। ਤੇ ਜਿਹੜੀਆਂ ਸੇਵਾਵਾਂ ਇਸ ਵੇਲੇ ਨੌਜਵਾਨ ਆਪ ਜ਼ਮੀਨੀ ਪੱਧਰ ਤੇ ਪਹੁੰਚ ਕੇ ਟਰੈਕਟਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਜਾਂ ਗੱਡੀਆਂ ਦੇ ਥਰੂ ਜਿਹੜਾ ਆਪਣਾ ਯੋਗਦਾਨ ਪਾ ਰਿਹਾ ਆ, ਉਹਦੀ ਮਿਸਾਲ ਦੁਨੀਆ ਵਿੱਚ ਕਿਤੇ ਨਹੀਂ ਗੀ।
सत श्री अकाल जी। आज की बात मैं हिंदी में करूंगा ताकि बात सब तक पहुंच जाए। पंजाब के हालात बाढ़ की वजह से बहुत ख़राब है। लोगों के घर बह चुके हैं, फसलें तबाह हो चुकी हैं, पशु, गाय, भैंस मर चुके हैं, लोगों की ज़िंदगियां बर्बाद हो गई हैं। पंजाब ज़ख्मी है, पर हारा नहीं है। हम पंजाब की गोद से उठे हैं, पंजाब ने हमें गोद लिया है और हमने पंजाब की गोद में ही मरना है। जितने भी पीड़ित परिवार हैं, हम सब उनसे कहना चाहते हैं कि हम उनके साथ हैं। ऐसा नहीं कि राशन पानी दे के ये बात ख़त्म हो जाएगी। जब तक उनकी ज़िंदगियां दोबारा शुरू नहीं हो जाती, हम सब उनके साथ हैं। जितने भी लोकल एनजीओज़ हैं, जितने भी लोकल हमारा पंजाब का मीडिया है, वो बहुत अच्छा काम कर रहा है। मैं उनका भी धन्यवाद करना चाहूँगा। वो ऑन ग्राउंड बहुत अच्छा काम कर रहे हैं और पंजाब का यूथ वो खुद आगे आया है और वो खुद इस स्थिति को संभाल रहा है। मैं सबका बहुत बहुत धन्यवाद करना चाहूँगा। मेरे जितने भी रिसोर्सेज हैं, जितने भी कॉर्पोरेट हाउसेज को मैं जानता हूँ, हमारी टीम ने उनसे बात की है, सब पंजाब की हेल्प करने के लिए तैयार हैं, वो सब आगे आना चाहते हैं। ये जो मुसीबत है, हम इससे निकल जाएंगे। पंजाब पे हमेशा मुसीबत आई है। ऐसा होता है ना कि कोई चीज़ जो बहुत प्यारी होती है, उस पर हमेशा उसको नज़र लग जाती है। तो ये हमारे साथ बहुत बार हुआ है, लेकिन हम इस मुसीबत से निकल जाएंगे। मैं अरदास करता हूँ परमात्मा के आगे कि हम सबको इतनी शक्ति दे कि हम सब भाई बहन मिल के इस मुसीबत से बाहर आ जाएं और एक बार फिर से वो ज़िंदगियाँ दोबारा खड़ी हो सकें। मेरी तरफ से सबको बहुत प्यार, सत्कार। अगर कुछ गलत बोल गया हूँ, अगर किसी को हर्ट हुआ हो मेरी कोई बात, तो माफ़ी।
ਪੰਜਾਬ ਵਿੱਚ ਮੌਸਮ ਬੇਸ਼ੱਕ ਥੋੜ੍ਹਾ ਸਾਫ਼ ਦਿਸਦਾ, ਪਰ ਹੜ੍ਹਾਂ ਦਾ ਖਤਰਾ ਅਜੇ ਵੀ ਬਰਕਰਾਰ ਆ। ਪੰਜਾਬ ਦੇ ਲੋਕ ਹੜ੍ਹਾਂ 'ਚ ਮੁਸੀਬਤ 'ਚ ਫਸੇ ਆਪਣੇ ਲੋਕਾਂ ਦੀ ਦਿਨ ਰਾਤ ਜਿੰਦ ਜਾਨ ਨਾਲ ਦੇਖਭਾਲ ਕਰ ਰਹੇ ਆ।
ਸਰਕਾਰਾਂ ਦਾ ਕੰਮ ਲੋਕਾਂ ਨੂੰ ਕਰਨਾ ਪੈ ਰਿਹਾ। ਸਾਡੀ ਸਰਕਾਰਾਂ ਅੱਗੇ ਬੇਨਤੀ ਆ, ਖਾਸ ਕਰਕੇ ਸੈਂਟਰ ਸਰਕਾਰ ਅੱਗੇ, ਕਿ ਇਹਨਾਂ ਹੜ੍ਹਾਂ ਨੂੰ ਕੌਮੀ ਆਫਤ ਐਲਾਨਿਆ ਜਾਵੇ ਤੇ ਹੜ੍ਹ ਪੀੜਤ ਲੋਕਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਆਉਣ ਵਾਲੇ ਸਮੇਂ ਵਿੱਚ ਜਦੋਂ ਹੜ੍ਹ ਉਤਰ ਵੀ ਗਏ, ਤਾਂ ਵੀ ਮੁੜ ਵਸੇਵੇ ਲਈ ਬਹੁਤ ਵੱਡੇ ਯਤਨਾਂ ਦੀ ਲੋੜ ਆ।
ਕਿਸਾਨੀ ਅੰਦੋਲਨ 'ਚ NRI ਵੀਰਾਂ ਭੈਣਾਂ ਨੇ ਬਹੁਤ ਯੋਗਦਾਨ ਪਾਇਆ ਸੀ, ਉਸ ਤੋਂ ਵੀ ਵੱਧ ਕੇ ਹੁਣ ਕੰਮ ਕਰਨ ਦੀ ਲੋੜ ਆ। ਸੋ ਆਓ ਰਲ ਮਿਲ ਕੇ ਯਤਨ ਕਰੀਏ, ਇਹਨਾਂ ਪਰਿਵਾਰਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਕਰਨ ਲਈ ਤਨੋਂ ਮਨੋਂ ਧਨੋਂ ਆਪਣਾ ਯੋਗਦਾਨ ਪਾਈਏ।
ਧੰਨਵਾਦ ਜੀ।
ਦੁਨੀਆ ਭਰ ਚ ਵਸਦੇ ਪੰਜਾਬੀਓ, ਸਤਿ ਸ੍ਰੀ ਅਕਾਲ। ਇੱਕ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਪਰ ਉਸ ਤੋਂ ਪਹਿਲਾਂ ਦੋ ਮੋਸਟ ਇੰਪੋਰਟੈਂਟ ਗੱਲਾਂ। ਇਸ ਵੇਲੇ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ ਹੈ, ਹੜ੍ਹਾਂ ਨੇ ਮਤਲਬ ਕੋਹਰਾਮ ਮਚਾਇਆ ਹੋਇਆ ਹੈ। ਲੋਕ ਇੱਕ ਦੂਜੇ ਦੀ ਮਦਦ ਲਈ ਬਹੁਤ ਅੱਗੇ ਆ ਰਹੇ ਨੇ, ਲੋਕ ਪਰੇਸ਼ਾਨ ਵੀ ਬਹੁਤ ਨੇ ਤੇ ਲੋਕ ਆਪਣਾ ਮਤਲਬ ਸਿਦਕ ਰੱਖ ਕੇ ਵੀ ਬਹੁਤ ਬੈਠੇ ਨੇ ਔਰ ਲੋਕ ਮਦਦ ਕਰਨ ਵਾਲੇ ਵੀ ਐਦਾਂ ਬੌੜ ਰਹੇ ਨੇ ਜਿਵੇਂ ਰੱਬ ਆਪ ਭੇਜ ਰਿਹਾ ਉਹਨਾਂ ਨੂੰ। ਪਰ ਇੱਕ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ, ਸ਼ਿਕਵਾ, ਸ਼ਿਕਾਇਤ ਇਹ ਹੈ ਕਿ ਨੈਸ਼ਨਲ ਮੀਡੀਆ ਇਸ ਤਰਾਸਦੀ ਨੂੰ, ਇਸ ਟ੍ਰੈਜਡੀ ਨੂੰ ਕਵਰ ਹੀ ਨਹੀਂ ਕਰ ਰਿਹਾ। ਉੱਥੇ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਕਿਉਂ ਆਪਾਂ ਸੋਚਦੇ ਹਾਂ ਕਿ ਉਹ ਕਵਰ ਕਰੇ? ਉਹਨਾਂ ਦੇ ਮਨ 'ਚ ਇਹ ਹੈ ਕਿ ਜੇ ਸਾਡੇ ਕੁਝ ਲੱਗਦੇ ਨਹੀਂ ਜਾਂ ਨਹੀਂ ਇਦਾਂ ਮਦਦ ਕਰਨਾ ਚਾਹੁੰਦਾ ਨੈਸ਼ਨਲ ਮੀਡੀਆ। ਤੇ ਮੈਂ ਇੱਕ ਕਹਾਵਤ ਦੱਸਣ ਲੱਗਾ, ਹਿੰਦੀ 'ਚ ਵੀ ਬੋਲਾਂਗਾ ਬਾਅਦ 'ਚ, ਕਿ ਜੇ ਮੁਰਗਾ ਬਾਂਗ ਨਹੀਂ ਦੇਗਾ, ਕੁੱਕੜ ਬਾਂਗ ਨਹੀਂ ਦੇਗਾ, ਤਾਂ ਕੀ ਦਿਨ ਨਹੀਂ ਚੜ੍ਹੇਗਾ? हिंदी में अनुवाद ये है कि अगर मुर्गा बांग नहीं देगा तो क्या दिन नहीं चढ़ेगा? कोई नहीं हमारी आवाज उठाएगा तो ये मतलब सब बर्बाद हो जाएगा? नहीं, ये जैसे इस ज़रख़ेज़ जमीन को पानी लग रहा है ना, ये फिर से हरा होके बाहर आएगा ਪੰਜਾਬ। ਤੇ ਮੈਂ ਇਹ ਕਹਿਣਾ ਕਿ ਅਸੀਂ ਕਿਸੇ ਤੇ ਡਿਪੈਂਡ ਨਹੀਂ ਕਰਦੇ, ਕੋਈ ਗੱਲ ਨਹੀਂ, ਮੀਡੀਆ ਦੀ ਪਰਵਾਹ ਨਾ ਕਰੋ। ਸਾਡੀ ਆਵਾਜ਼ ਉਸ ਰੱਬ ਦੇ ਦੁਆਰੇ ਵੈਸੇ ਹੀ ਪਹੁੰਚਦੀ ਹੈ ਔਰ ਲੋਕਾਂ ਤੱਕ ਪਹੁੰਚ ਰਹੀ, ਸਾਰੇ ਦੁਨੀਆ ਬੋਲ ਰਹੀ ਹੈ ਤੁਹਾਡੇ ਬਾਰੇ। ਔਰ ਦੂਸਰਾ, ਲੋਕਾਂ ਨੂੰ ਇਹ ਵੀ ਸ਼ਿਕਾਇਤ ਹੈਗੀ ਹੈ ਕਿ ਜਿਹੜੇ ਅਸੀਂ ਬਾਕੀ ਸੂਬਿਆਂ 'ਚ ਕੋਈ ਪ੍ਰੋਬਲਮ ਆਉਂਦੀ ਤਾਂ ਅਸੀਂ ਭੱਜ ਕੇ ਜਾਂਦੇ ਹਾਂ, ਹੋਰ ਸਟੇਟਸ ਵਿੱਚੋਂ ਲੋਕੀ ਸਾਡੇ ਵੱਲ ਨਹੀਂ ਆ ਰਹੇ। ਤੇ ਕਿਉਂ ਆਉਣ ਬਈ? ਉਹ ਤੁਹਾਨੂੰ ਰੱਬ ਨੇ ਰਾਜੇ ਬਣਾਇਆ ਹੋਇਆ ਹੈ। ਤੁਹਾਡੀ ਫਿਤਰਤ ਹੈ ਕਿ ਤੁਸੀਂ ਇਦਾਂ ਦੇ ਹੀ ਰਹਿਣਾ ਹੈ, ਤੁਸੀਂ ਮਦਦ ਕਰਨੀ ਹੈ ਲੋਕਾਂ ਦੀ, ਤੁਸੀਂ ਸੋਚਦੇ ਹੀ ਨਹੀਂ ਕੋਈ ਮਦਦ ਕਰਨ ਆਵੇ। ਇੱਕ ਮੈਂ ਛੋਟੀ ਜਿਹੀ ਬਾਬਾ ਜੀ ਤੋਂ ਕਿਸੇ ਤੋਂ ਗੱਲ ਸੁਣੀ ਸੀ ਇਦਾਂ ਹੀ, ਤੇ ਉਹ ਦੱਸਦੇ ਸੀ ਵੀ ਇੱਕ ਕੋਈ ਮਹਾਤਮਾ ਜਾ ਰਹੇ ਸੀ ਤੇ ਪਾਣੀ 'ਚ ਇੱਕ ਬਿੱਛੂ ਡਿੱਗ ਪਿਆ ਤੇ ਮਹਾਤਮਾ ਫਟਾਫਟ ਗਏ, ਉਹਨਾਂ ਪਾਣੀ 'ਚੋਂ ਚੱਕ ਕੇ ਉਹਨੂੰ ਬਾਹਰ ਰੱਖਿਆ। ਜੇ ਪਾਣੀ 'ਚੋਂ ਬਾਹਰ ਕੱਢਿਆ, ਉਹਨੇ ਹੱਥ ਤੇ ਡੰਗ ਮਾਰਤਾ। ਉਹ ਫਿਰ ਡਿੱਗ ਪਿਆ ਉਹਨਾਂ ਕੋਲੋਂ, ਉਹਨਾਂ ਫੇਰ ਕੱਢਿਆ, ਬਾਹਰ ਨਿਕਲਦੇ ਨੇ ਫੇਰ ਡੰਗ ਮਾਰਤਾ। ਤੀਜੀ ਵਾਰੀ ਹੋਇਆ, ਉਹਨਾਂ ਦਾ ਚੇਲਾ ਕਹਿੰਦਾ, "ਬਾਬਾ ਜੀ, ਤੁਸੀਂ ਜਿੰਨੀ ਵਾਰੀ ਕੱਢਦੇ ਹੋ, ਤੁਹਾਡੇ ਡੰਗ ਮਾਰ ਦਿੰਦਾ, ਤਾਂ ਤੁਸੀਂ ਫਿਰ ਕਿਉਂ ਇਹ ਕੰਮ ਕਰ ਰਹੇ ਹੋ?" ਕਹਿੰਦੇ, "ਬੇਟਾ, ਇਹ ਉਹਦਾ ਸੁਭਾਅ ਹੈ ਤੇ ਮੇਰਾ ਸੁਭਾਅ ਹੈ ਬਚਾਉਣਾ। ਉਹ ਆਪਣਾ ਸੁਭਾਅ ਨਹੀਂ ਛੱਡਦਾ, ਅਸੀਂ ਆਪਣਾ ਸੁਭਾਅ ਕਿੱਦਾਂ ਛੱਡ ਦਈਏ?" ਸੋ ਅਸੀਂ ਪੰਜਾਬੀ ਆਪਣਾ ਸੁਭਾਅ ਕਿੱਦਾਂ ਛੱਡ ਦਿਆਂਗੇ? ਪਰਮਾਤਮਾ ਨਾ ਕਰੇ ਕਿਸੇ ਨੂੰ ਲੋੜ ਪਵੇ, ਫੇਰ ਉੱਡ ਕੇ ਜਾਵਾਂਗੇ, ਇਹਨਾਂ ਹਾਲਾਤਾਂ 'ਚ ਵੀ ਉੱਡ ਕੇ ਜਾਵਾਂਗੇ। ਇਹ ਸ਼ਿਕਵਾ ਬੰਦ ਕਰ ਦਿਓ ਕਿ ਸਾਡੇ ਲਈ ਕੋਈ ਨਹੀਂ ਆ ਰਿਹਾ। ਆਪਾਂ ਹੀ ਜਾਣਾ ਹੈ, ਸਾਨੂੰ ਕੁਦਰਤ ਨੇ ਬਣਾਇਆ ਹੀ ਇਦਾਂ ਦਾ ਕਿ ਆਪਾਂ ਜਾਣਾ ਹੈ ਲੋਕਾਂ ਦੇ ਹੈਲਪ ਕਰਨ ਵਾਸਤੇ, ਠੀਕ ਹੈ। ਇਹ ਸੀ ਮੋਸਟ ਇੰਪੋਰਟੈਂਟ ਗੱਲਾਂ। ਔਰ ਇੰਪੋਰਟੈਂਟ ਗੱਲ ਇਹ ਹੈ ਕਿ ਹੜ੍ਹਾਂ 'ਚ ਤੁਸੀਂ ਮਦਦ ਬਹੁਤ ਕਰ ਰਹੇ ਹੋ, ਪਰ ਸਭ ਤੋਂ ਜ਼ਿਆਦਾ ਲੋੜ ਤੁਹਾਡੀ ਮਦਦ ਦੀ ਪੈਣੀ ਹੈ ਜਦੋਂ ਪਾਣੀ ਉਤਰ ਗਏ, ਜਦੋਂ ਪਿੰਡਾਂ 'ਚ 4-4, 6-6 ਫੁੱਟ ਗਾਰ ਖੜ੍ਹੀ ਹੋਈ ਨਾ, ਤੇ ਜਦੋਂ ਰੇਤਾ ਪਈ ਹੋਈ, JCB ਮਸ਼ੀਨਾਂ, ਟਰੈਕਟਰਾਂ, ਟਰਾਲੀਆਂ ਦੀ ਉਦੋਂ ਲੋੜ ਪੈਣੀ ਹੈ, ਵਲੰਟੀਅਰਸ ਦੀ ਲੋੜ ਪੈਣੀ ਹੈ, ਮੈਡੀਕਲ ਕੈਂਪ ਲੱਗਣੇ ਨੇ, ਲੋਕਾਂ ਦੇ ਘਰਾਂ 'ਚ ਕੁਰਸੀਆਂ, ਮੇਜ਼, ਟੇਬਲ, ਫਰਨੀਚਰ, ਬੈੱਡ ਕੋਈ ਨਹੀਂ ਰਿਹਾ।
ਉਹਦੀ ਲੋੜ ਪੈਣੀ ਹੈ, ਲੋਕਾਂ ਨੂੰ ਚੁੱਲ੍ਹਿਆਂ ਦੀ, ਭਾਂਡਿਆਂ ਦੀ ਲੋੜ ਪੈਣੀ ਹੈ, ਉਹਦੇ ਲਈ ਵੀ ਆਪਣੀ ਤਿਆਰੀ ਰੱਖੋ। ਸਾਰਾ ਜ਼ੋਰ ਹੁਣੇ ਨਹੀਂ ਲਾ ਦੇਣਾ, ਅੱਗੋਂ ਬਹੁਤ ਲੋੜ ਤੁਹਾਡੀ ਪੈਣੀ ਹੈ। ਗੱਲ ਮੈਂ ਛੋਟੀ ਤਾਂ ਕਰਕੇ ਖਤਮ ਕਰ ਰਿਹਾ ਕਿ ਰੀਲ ਜਾਂ ਜੋ ਵੀ ਸਾਡੀ ਇਹ ਮੈਸੇਜ ਹੈ, ਇਹ ਛੋਟਾ ਬਣੇ ਔਰ ਤੁਹਾਡੇ ਤੱਕ ਪਹੁੰਚ ਜਾਏ। ਧੰਨਵਾਦ, ਜ਼ਿੰਦਾਬਾਦ, ਚੜ੍ਹਦੀ ਕਲਾ ਚ ਰਹੋ।
ਜਦੋਂ ਪਾਣੀ ਸੁੱਕਦਾ ਆ, ਅਸੀਂ ਤੁਹਾਡੇ ਨਾਲ ਖੜ੍ਹੇ ਆ। ਮੇਰੀ ਜਿੰਨੀ ਕੁ ਫਸਲ ਅਸੀਂ ਬੀਜੀ ਆ, ਅਸੀਂ ਆਪ ਖੇਤੀ ਕਰਦੇ ਹਾਂ। ਕੋਈ ਘਬਰਾਉਣ ਦੀ ਲੋੜ ਨਹੀਂ। ਜਿਹਨਾਂ ਭੈਣ ਭਰਾਵਾਂ ਨੂੰ ਲੋੜ ਹੋਊਗੀ, ਅਸੀਂ ਉਹਨਾਂ ਨੂੰ ਆਟਾ, ਚੌਲ, ਜਿਹੜਾ ਸਾਡਾ ਝੋਨਾ, ਉਹਨੂੰ ਨਾ ਮੰਡੀ ਸੁੱਟਾਂਗੇ, ਸਾਰੇ ਭੈਣ ਭਰਾਵਾਂ 'ਚ ਵੰਡ ਦਾਂਗੇ। ਕੋਈ ਨਹੀਂ ਹੋਣ ਲੱਗਾ। ਅਸੀਂ ਪੰਜਾਬ ਨੇ ਸਾਨੂੰ ਇੰਨਾ ਦਿੱਤਾ ਆ, ਪੰਜਾਬੀ ਲੋਕਾਂ ਨੇ ਸਾਨੂੰ ਇੰਨਾ ਦਿੱਤਾ ਆ, ਅਸੀਂ ਪੰਜਾਬੀਆਂ ਦੇ ਨਾਲ ਖੜਾਂਗੇ, ਸਾਡੇ ਭੈਣ ਭਰਾਵਾਂ ਨਾਲ ਖੜਾਂਗੇ। ਔਰ ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਤਗੜਾ ਰੱਖੋ ਜੇਰਾ, ਕਿਉਂਕਿ ਇਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਸਾਡੇ ਹਿੱਸੇ ਹੀ ਆ, ਪੰਜਾਬੀਆਂ ਦੇ ਹਿੱਸੇ ਹੀ ਆ। ਤਾਂ ਹੋ ਹੀ ਨਹੀਂ ਸਕਦਾ ਯਾਰ, ਮੈਂ ਤਾਂ ਪੰਜਾਬ ਦਾ ਜੰਮਿਆ ਜਾਇਆ, ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਬੋਲੀ ਦਾ ਪੁੱਤਰ ਹਾਂ। ਇਹ ਹੋ ਹੀ ਨਹੀਂ ਸਕਦਾ ਕਿ ਅਸੀਂ ਕਦੀ ਵੀ ਪਿੱਛੇ ਹਟ ਸਕੀਏ ਜਾਂ ਕਦੀ ਵੀ ਇਹ ਸੋਚੀਏ ਕਿ ਸਾਨੂੰ ਕੁਝ ਪਤਾ ਨਹੀਂ ਆ ਜਾਂ ਅਸੀਂ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਸਕੀਏ। ਕਦੀ ਵੀ ਨਹੀਂ ਹੋ ਸਕਦਾ। ਪੰਜਾਬ ਲਈ ਅਸੀਂ ਹਮੇਸ਼ਾ ਖੜ੍ਹੇ ਹਾਂ, ਜਿੰਨੇ ਜੋਗੇ ਵੀ ਹੈਗੇ ਆਂ, ਜਿੰਨਾ ਕੁ ਮਹਾਰਾਜ ਨੇ ਹੌਸਲਾ ਦਿੱਤਾ ਆ, ਜਿੰਨੀ ਕੁ ਮਹਾਰਾਜ ਨੇ ਬਖਸ਼ਿਸ਼ ਦਿੱਤੀ ਆ, ਹਮੇਸ਼ਾ ਪੰਜਾਬ ਲਈ ਖੜ੍ਹੇ ਹਾਂ। ਭਾਵੇਂ ਉਹ ਕਿਸਾਨੀ ਅੰਦੋਲਨ ਸੀ, ਭਾਵੇਂ ਉਹ ਗਾਣਿਆਂ ਜ਼ਰੀਏ ਹੋਵੇ, ਭਾਵੇਂ ਹੁਣ ਹੜ੍ਹਾਂ ਦੇ ਜ਼ਰੀਏ। ਅਸੀਂ ਪਹਿਲਾ ਸ਼ੋਅ ਕੀਤਾ ਗ੍ਰੈਂਡ ਪ੍ਰੇਰੇ, ਉਹਦੀ ਸਾਡੀ ਜਿੰਨੀ ਕਮਾਈ ਸੀ, ਉਹ ਅਸੀਂ ਸਾਰੀ ਆਪਣੇ ਭੈਣ ਭਰਾਵਾਂ ਦੇ ਸੇਵਾ ਚ ਲਾਵਾਂਗੇ।
ਸਤਿ ਸ਼੍ਰੀ ਅਕਾਲ ਜੀ। ਮੈਂ ਕੱਲ੍ਹ ਤੋਂ ਇੱਕ ਗੱਲ ਸੋਚ ਰਿਹਾ ਸੀ ਕਿ ਯਾਰ, ਗੁੱਸੇ 'ਚ ਬੋਲਣਾ ਕਿ ਪੰਜਾਬੀਆਂ ਦੇ ਨਾਲ ਨਹੀਂ ਕੋਈ ਖੜ੍ਹਿਆ, ਬਾਹਰ ਵਾਲੇ ਪੰਜਾਬੀਆਂ ਦੇ ਨਾਲ ਨਹੀਂ ਖੜ੍ਹੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਇਸ ਗੱਲ ਦੀ ਅੰਦਰੋਂ ਖੁਸ਼ੀ ਹੋ ਰਹੀ ਹੈ ਕਿ ਪੰਜਾਬੀ ਜਿਹੜੀ ਕਮਿਊਨਿਟੀ ਹੈ ਨਾ, ਜਿਹੜੀ ਸਾਡੀ ਕੌਮ ਹੈ, ਪੰਜਾਬੀ ਕੌਮ ਹੈ, ਇਹਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ। ਇਹ ਮੇਰਾ ਤਜਰਬਾ ਹੋ ਗਿਆ, ਕਿਉਂਕਿ ਪੰਜਾਬੀ ਤਾਂ ਮਤਲਬ ਲੋਕਾਂ ਨੂੰ ਜਾ ਕੇ ਉੱਥੇ ਲੰਗਰ ਲਾਉਂਦੇ ਆ, ਲੋਕਾਂ ਨੂੰ ਜਾ ਕੇ ਸਾਂਭਦੇ ਆ, ਤੇ ਸਾਨੂੰ ਕੌਣ ਸਾਂਭੇਗਾ ਆ ਕੇ? ਸਾਨੂੰ ਤੇ ਤਾਂ ਸਾਂਭਣ ਨਾ, ਅਸੀਂ ਤਾਂ ਗੁੱਸਾ ਕਰੀਏ ਕਿ ਜੇ ਉਹ ਲੋਕ ਸਾਂਭਣ ਜੋਗੇ ਹੋਣ। ਸਾਡੇ ਪੰਜਾਬੀ ਨੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਪਹੁੰਚ ਜਾਂਦੇ, ਕੋਈ ਜੰਗ ਹੋਏ, ਕੋਈ ਹੜ੍ਹ ਹੋਏ, ਕੋਈ ਤੂਫਾਨ ਹੋਵੇ, ਕੋਈ ਅੱਗ ਲੱਗ ਜੇ, ਕੋਈ ਸੋਕਾ ਪੈ ਜੇ, ਕੋਈ ਭੁੱਖਮਰੀ ਹੋ ਜੇ, ਉੱਥੇ ਪੰਜਾਬੀ ਜਾ ਕੇ ਆਪਣੀ ਸੇਵਾ ਨਿਭਾਉਂਦੇ ਆ, ਆਪਣਾ ਫਰਜ਼ ਨਿਭਾਉਂਦੇ ਆ। ਸੋ ਉੱਦਾਂ ਹੀ ਪੰਜਾਬੀਆਂ ਨੇ ਕੱਲ੍ਹ ਦਾ ਕੀਤਾ ਕਿ ਅਸੀਂ ਕੱਲ੍ਹ ਜਿਵੇਂ ਮੈਂ ਕਿਹਾ ਸੀ ਕਿ ਬੋਟਸ ਦੀ ਜ਼ਰੂਰਤ ਹੈ, ਅੱਜ ਮਤਲਬ ਬੋਟਸ ਦਾ ਲੰਗਰ ਲਾ ਤਾ ਲੋਕਾਂ ਨੇ।